ਚਾਹੋਗੇ ਦੇਖੋ ਜੀ ਬਰਨਾਲਾ ਦੇ ਵਿੱਚ ਜਿਸ ਪ੍ਰਕਾਰ ਦਾ ਮੌਸਮ ਹੈ ਔਰ ਜਿਸ ਤਰ੍ਹਾਂ ਦੀ ਰਾਜਨੀਤੀ ਮੈਂ ਦੇਖੀ ਹੈ ਮੇਰਾ 20 ਸਾਲਾਂ ਦਾ 22 ਸਾਲਾਂ ਦਾ ਰਾਜਨੀਤਿਕ ਤਜਰਬਾ ਹੈ ਔਰ ਇਸ ਤਰ੍ਹਾਂ ਦੇ ਜਿਹੜੇ ਇਕੱਠ ਹੋ ਰਹੇ ਨੇ ਇਹਨਾਂ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਕਾਂਗਰਸ ਦੇ ਪੱਖੀ ਲਹਿਰ ਜਿਹੜੀ ਹੈ ਉਹ ਬਰਨਾਲਾ ਚੱਲ ਰਹੀ ਹੈ ਬਰਨਾਲਾ ਤੇ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਮੋੜ ਬੰਜਿਆ ਬੰਨਿਆ ਸੀਗਾ ਔਰ ਮੈਨੂੰ ਲੱਗਦਾ ਜਿਹੜਾ ਸਮਾਪਨ ਸਮਾਗਮ ਹੋਊਗਾ ਜਾਨੀ ਕਿ ਅੰਤਿਮ ਜਿਹੜਾ ਸਮਾਗਮ ਹੋਏਗਾ ਆਮ ਆਦਮੀ ਪਾਰਟੀ ਦਾ ਉਹ ਵੀ ਬਰਨਾਲਾ ਤੇ ਸੰਗਰੂਰ ਦੇ ਲੋਕ ਸ਼ੁਰੂ ਕਰਨਗੇ ਕਿਹੜਾ ਮੋੜ ਬਰਨਾਲਾ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਜਿੱਤ ਕੇ ਬਣੇਗੀ ਉਹ ਚੰਗੀ ਗੱਲ ਹੈ ਬਈ ਕੇਜਰੀਵਾਲ ਸਾਹਿਬ ਦਾ ਪਹਿਲਾਂ ਵੀ ਪੂਰੇ ਪੰਜਾਬ ਦੇ ਕੋਨੇ-ਕੋਨੇ ਚ ਪਹੁੰਚੇ ਲੇਕਿਨ ਕੇਜਰੀਵਾਲ ਸਾਹਿਬ ਨੂੰ 3 ਸਾਲਾਂ ਬਾਅਦ ਗੇਦਰਬਾਦੀ ਯਾਦ ਆਈ ਬਰਨਾਲੇ ਦੀ ਯਾਦ ਆਈ ਪਰ ਕੋਈ ਪਰਵਾਹ ਨਹੀਂ ਲੋਕ ਇਹ ਗੱਲ ਸਮਝਦੇ ਨੇ ਕਿ ਅੱਜ ਚੋਣਾਂ ਦੇ ਸਮੇਂ ਕੇਜਰੀਵਾਲ ਸਾਹਿਬ ਨੂੰ ਸਾਰੇ ਲੋਕ ਯਾਦ ਆ ਜਾਂਦੇ ਨੇ ਸਾਰੇ ਸ਼ਹਿਰ ਯਾਦ ਆ ਜਾਂਦੇ ਨੇ ਸੁਖਵੀਰ ਬਾਦਲ ਅਸੀਫੇ ਬਾਰੇ ਕੀ ਕਹਿਣਾ ਚਾਹਦੇ ਸਰ ਭਾਈ ਸੁਖਵੀਰ ਬਾਦਲ ਮੈਨੂੰ ਤਾਂ ਇਹ ਲੱਗਦਾ ਕਿ ਭਾਜਪਾ ਨਾਲ ਜੁਆਇਨ ਕਰ ਜੇ ਉਧਰੋਂ ਜਾਖੜ ਸਾਹਿਬ ਦਾ ਅਸੀਫਾ ਦੇਣਾ ਤੇ ਇਹਨਾਂ ਦਾ ਅਸਤੀਫਾ ਦੇਣਾ ਔਰ ਜਦੋਂ ਅਸਤੀਫਾ ਲੋਕ ਮੰਗਿਆ ਸੀ ਉਦੋਂ ਦਾ ਅਸਤੀਫਾ ਦਿੱਤਾ ਨਹੀਂ ਇਦਾਂ ਉਵੇਂ ਹੀ ਹੋਇਆ ਜਿਵੇਂ ਹਰ ਸਿਮਰਤ ਕੌਰ ਜੀ ਨੇ ਹੋਇਆ ਪਹਿਲਾਂ ਤਾਂ ਜਦੋਂ ਕਾਲੇ ਕਾਨੂੰਨ ਬਣਾਏ ਉਦੋਂ ਦਸਖਤ ਕਰਤੇ ਫੇਰ ਉਹਨਾਂ ਕਾਨੂੰਨਾਂ ਦੇ ਬਾਰੇ ਜਾਣਕਾਰੀ ਦਿੰਦੇ ਰਹੇ ਵੀ ਚੰਗੇ ਕਾਨੂੰਨ ਐ ਜਦੋਂ ਲੋਕਾਂ ਦਾ ਰੋਸ ਵੇਖਿਆ ਫੇਰ ਅਸਤੀਫਾ ਦਿੱਤਾ ਫੇਰ ਅਸਤੀਫਾ ਦਿੱਤੇ ਦਾ ਕੋਈ ਫਾਇਦਾ ਨਹੀਂ ਹੋਇਆ ਜਦ ਚੀਂੜੀ ਆ ਚੁੱਕੀ ਖੇਤ ਸਾਰਾ ਬਾਗ ਤਾਂ ਉੱਜੜ ਗਿਆ ਹੁਣ ਅਕਾਲੀ ਦਲ ਖੇਰੂ ਖੇਰੂ ਹੋ ਗਿਆ ਇਹ ਅਸਤੀਫਾ ਜਿਹਨੂੰ ਕੋਰ ਕਮੇਟੀ ਨੇ ਕਿਹਾ ਸੀ ਅੱਜ ਤੋਂ 2 ਸਾਲ ਪਹਿਲਾਂ ਇਲੈਕਸ਼ਨਾਂ ਤੋਂ ਬਾਅਦ ਇਹ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ ਐਨੇ ਚਿਰ ਬਾਅਦ ਅਸਤੀਫਾ ਦਿੱਤਾ ਔਰ ਮੈਨੂੰ ਲੱਗਦਾ ਹੈ ਕਿ ਜਿਵੇਂ ਚਾਰ ਜਿਮਣੀ ਚੋਣਾਂ ਤੇ ਅਕਾਲੀ ਦਲ ਨਹੀਂ ਲੜਿਆ ਹੁਣ ਕੀ ਹੋਏਗਾ ਮੈਨੂੰ ਤਾਂ ਕਦੇ-ਕਦੇ ਲੱਗਦਾ ਕਿ ਬੀਜੇਪੀ ਤੇ ਇਕੱਠਾ ਜਿਹੜਾ ਸਮਰਥਨ ਹੈਗਾ ਉਹ ਆਪਸ ਵਿੱਚ ਇਹਨਾਂ ਦਾ ਇਕੱਠਾ ਸਮਰਥਨ ਨਾ ਹੋ ਜਾਏ। ਇਹ ਸਾ ਅੱਜ ਕੇਜਰੀਵਾਲ ਨੇ ਸਟੇਟ ਨੂੰ ਸਾਫ਼ ਚਾਹਿਆ ਕਿ ਜੇ ਵੋਟ ਪਾਉਂਗੇ ਤਾਂ ਕੰਮ ਹੋਣਗੇ ਨਹੀਂ ਕੰਮ ਨਹੀਂ ਹੋਣਗੇ। ਉਹ ਇਹੋ ਜੇ ਦਬ ਕੇ ਪਹਿਲਾਂ ਪਹਿਲਾਂ ਕਿਹੜਾ ਕੰਮ ਹੋ ਰਿਹਾ? ਜਨਾਬ ਜਿਹੜੀਆਂ ਪਹਿਲਾਂ ਕੇਜਰੀਵਾਲ ਸਾਹਿਬ ਆਦਰਨੀਆ ਕੇਜਰੀਵਾਲ ਸਾਹਿਬ ਜਿਹੜੀਆਂ ਪਹਿਲਾਂ ਵੋਟਾਂ ਪਾਈਆਂ ਲੋਕਾਂ ਨੇ ਉਹਨਾਂ ਦਾ ਕੀ ਮੁੱਲ ਮੋੜਿਆ ਤੁਸੀਂ ਲੋਕਾਂ ਨੇ 92 ਸੀਟਾਂ ਜਿੱਤੀਆਂ। ਇਹ ਹੁਣ ਦਬ ਕੇ ਕਿਹਨੂੰ ਮਾਰਦੇ ਹੋ 3 ਸਾਲ ਤੜਾਂਗੇ। ਸਾਲ ਪਹਿਲਾਂ ਤਾਂ ਅਫੀਸਰ ਤੁਹਾਡੀ ਸੁਣੋ ਬੰਦ ਹੋ ਜਾਂਦੇ ਇੱਕ ਸਾਲ ਮੱਸਾ ਮੱਸਾ ਰਹਿ ਗਿਆ ਸੋ ਜਨਤਾ ਤੁਹਾਡੇ ਤੋਂ ਦੁਖੀ ਹੈ ਜਨਤਾ ਦੇ ਕਿਹੜੇ ਕੰਮ ਕਰਤੇ ਜ਼ਰਾ ਦੱਸ ਦਿਓ ਜਿਹੜੇ 3 ਸਾਲਾਂ ਚ ਤੁਸੀਂ ਜਨਤਾ ਨਵਾਤਾ ਦਿੱਤੀ ਹੁਣ ਕਿਹੜੇ ਕੰਮ ਚਾਹੀਦੇ ਚਲੋ ਬਈ